ਤਾਂ ਉਹਨਾਂ ਨੇ ਧੱਕੇ ਨਾਲ ਸਾਰਿਆਂ ਤੋਂ ਕਰਾਏ ਨੇ। ਹਾਂ, ਧੱਕੇ ਧੱਕੇਸ਼ਾਹੀ ਸਾਰੀ ਜਗ੍ਹਾ ਚੱਲ ਰਹੀ ਹੈ, ਇਹ ਸਾਰਿਆਂ ਨੂੰ ਪਤਾ ਹੈ। ਹੁਣ ਇਹਨਾਂ ਨਾਲ ਜਿਹੜਾ ਕੁਝ ਹੋਇਆ ਹੈ, ਤੁਸੀਂ ਆਪ ਦੇਖ ਰਹੇ ਹੋ।
ਫਿਰ ਉਹ ਟੀਮ ਨੇ ਆਪਣੀ ਜਾਂਚ ਸ਼ੁਰੂ ਕੀਤੀ ਸੀ, ਜਿਸ ਦੇ ਦੌਰਾਨ ਸਾਨੂੰ ਤੇ ਸਵੇਰ ਤੋਂ ਹੀ ਕਮਰੇ 'ਚ ਬੰਦ ਕੀਤਾ ਹੋਇਆ ਸੀ, ਤੇ ਸਵੇਰ ਤੋਂ ਹੀ ਕਮਰੇ 'ਚ ਬੰਦ ਕੀਤਾ ਹੋਇਆ ਸੀ, ਤੇ ਸਵੇਰ ਤੋਂ ਹੀ ਕਮਰੇ 'ਚ ਬੰਦ ਕੀਤਾ ਹੋਇਆ ਸੀ।
ਕਰਤੀ ਕਰਤੀ ਕਰਤੀ, Majithia ਦੇ ਦਫ਼ਤਰ 'ਚ ਬਣੇ ਕਮਰੇ 'ਚ ਕਿਸ ਨੇ ਬੰਦ ਕਰਤੀ ਬੀਬੀ? ਦਰਅਸਲ ਅੱਜ ਬਿਕਰਮਜੀਤ ਸਿੰਘ Majithia ਨੂੰ ਜਾਂਚ ਵਾਸਤੇ ਮਿਸਿਜ Majithia ਦੇ ਦਫ਼ਤਰ 'ਚ ਲਿਆਂਦਾ ਗਿਆ ਸੀ। ਇਸ ਦੌਰਾਨ ਮਿਸਿਜ Majithia ਨੂੰ ਤਾਂ ਗਾਂਹ ਨਹੀਂ ਜਾਣ ਦਿੱਤਾ, ਪਰ ਉਹਨਾਂ ਦੇ ਦਫ਼ਤਰ 'ਚ ਮੌਜੂਦ ਕੇਅਰ ਟੇਕਰ ਬੀਬੀ ਨੂੰ ਕਿਸ ਨੇ ਕਮਰੇ 'ਚ ਬੰਦ ਕਰ ਦਿੱਤਾ। ਇਸ ਬੀਬੀ ਨੇ ਜਾਂਚ ਤੋਂ ਬਾਅਦ ਇਹ ਖੁਲਾਸਾ ਕੀਤਾ ਕਿ ਵਿਜੀਲੈਂਸ ਟੀਮ ਜਦੋਂ ਗਈ, ਉਦੋਂ ਤੱਕ ਉਹਨਾਂ ਨੂੰ ਕਮਰੇ 'ਚ ਬੰਦ ਰੱਖਿਆ ਗਿਆ ਸੀ। ਹਾਲਾਂਕਿ ਇਸ ਦੀ ਵਜ੍ਹਾ ਕੀ ਸੀ, ਇਸ ਦਾ ਖੁਲਾਸਾ ਤਾਂ ਨਹੀਂ ਹੋਇਆ, ਪਰ ਉਹਨਾਂ ਦਾ ਕਹਿਣਾ ਸੀ ਕਿ ਵਿਜੀਲੈਂਸ ਟੀਮ ਜਾਂਚ ਕਰਨ ਆਈ ਤੇ ਜਦੋਂ ਹੀ ਟੀਮ ਆਈ ਤੇ ਉਹਨਾਂ ਨੂੰ ਸਵੇਰ ਤੋਂ ਹੀ ਕਮਰੇ 'ਚ ਬੰਦ ਕਰ ਦਿੱਤਾ ਗਿਆ। ਹਾਲਾਂਕਿ ਮਹਿਲਾ ਦਾ ਦਾਅਵਾ ਹੈ ਕਿ ਮੌਕੇ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ। ਤੇ ਦੂਸਰੇ ਪਾਸੇ ਮਿਸਿਜ Majithia ਯਾਨੀ ਕਿ ਐਮਐਲਏ ਗਨੀਵ ਕੌਰ ਨੇ ਕਿਹਾ ਹੈ ਕਿ ਜ਼ਬਰਦਸਤੀ ਲੋਕਾਂ ਕੋਲੋਂ ਸਾਈਨ ਕਰਵਾਏ ਗਏ ਨੇ। ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ, ਇਸ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਪਰ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਮਜੀਠੀਏ ਦੇ ਦਫ਼ਤਰ 'ਚੋਂ ਕੁਝ ਨਹੀਂ ਮਿਲਿਆ, ਕੁਝ ਨਹੀਂ ਮਿਲਿਆ, ਕੁਝ ਨਹੀਂ ਮਿਲਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਉਸ ਬੀਬੀ ਨੇ ਦੱਸੀ ਹੈ ਪੂਰੀ ਗੱਲ, ਜੋ ਕਿ ਮਜੀਠੀਏ ਦੇ ਦਫ਼ਤਰ 'ਚ ਪਿਛਲੇ ਨੌਂ ਸਾਲ ਤੋਂ ਕੰਮ ਕਰਦੀ ਹੈ। ਉਹਨਾਂ ਨੇ ਦੱਸਿਆ ਕਿ ਮਜੀਠੀਏ ਨੇ ਕੀ ਸੁਨੇਹਾ ਦਿੱਤਾ ਹੈ ਆਪਣੇ ਸਮਰਥਕਾਂ ਦੇ ਨਾਂ, ਤੇ ਨਾਲ ਹੀ ਉਹਨਾਂ ਨੇ ਦੱਸੀ ਹੈ ਪੂਰੇ ਦਿਨ ਦੀ ਹੱਡ ਬੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਝ ਦੱਸਿਆ ਉਸ ਬੀਬੀ ਨੇ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਚਰਨਜੀਤ ਕੌਰ। ਹਾਂਜੀ, ਇੱਥੇ ਪੂਰ ਆਏ ਸੀ Majithia ਸਾਹਿਬ ਦੇ ਜੀ ਦੇ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਆਈ ਸੀ, ਤੇ ਪਰ ਉਹਨਾਂ ਦੇ ਪੂਰਾ ਹੀ ਉਹ ਇਸ ਤਰ੍ਹਾਂ ਦਾ ਰੋਹਬ ਪੋਸ਼, ਪੂਰੀ ਪੱਗ ਬੰਨੀ, ਮੁੱਛਾਂ ਨੂੰ ਵੱਟ ਦੇ ਕੇ ਉਹਨਾਂ ਚੜ੍ਹਦੀ ਕਲਾ ਦਾ ਹੱਥ ਖੜਾ ਕੀਤਾ। ਤੇ ਫਿਰ ਉਹ ਟੀਮ ਨੇ ਆਪਣੀ ਜਾਂਚ ਸ਼ੁਰੂ ਕੀਤੀ ਸੀ, ਜਿਸ ਦੇ ਦੌਰਾਨ ਸਾਨੂੰ ਤੇ ਸਵੇਰ ਤੋਂ ਹੀ ਕਮਰੇ 'ਚ ਬੰਦ ਕੀਤਾ ਹੋਇਆ ਸੀ ਤੇ ਜਾਂਚ ਸ਼ੁਰੂ ਕੀਤੀ ਤੇ ਕੁਛ ਵੀ ਤਲਾਸ਼ੀ ਦੇ ਦੌਰਾਨ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ, ਤੇ ਫਿਰ ਉਹ ਖਾਲੀ ਹੱਥ ਚਲੇ ਗਏ ਨੇ ਇੱਥੋਂ, ਸਾਈਨ ਕਰਾ ਕੇ ਗਏ। ਤੇ Majithia ਸਾਹਿਬ ਦਾ ਤੇ ਮੈਸੇਜ ਸੀ, ਚੜ੍ਹਦੀ ਕਲਾ ਦਾ ਮੈਸੇਜ ਸੀ ਉਹਨਾਂ ਦਾ ਕਿ ਮੈਂ ਚੜ੍ਹਦੀ ਕਲਾ ਵਿੱਚ ਹੈਗਾ ਤੇ ਮੇਰੇ ਸਮਰਥਕਾਂ ਨੂੰ ਚੜ੍ਹਦੀ ਕਲਾ ਦਾ ਮੈਸੇਜ ਦਿਓ। ਤੇ ਜਾਣ ਲੱਗੇ ਟਾਟਾ ਬਾਏ ਬਾਏ ਕਰਕੇ ਗਏ ਆ। ਆਲੇ ਦੁਆਲੇ ਲੋਕ ਚੜ੍ਹੇ ਹੋਏ ਸੀ ਕੋਠਿਆਂ ਤੇ, ਤੇ ਉਹਨਾਂ ਨੂੰ ਵੀ ਉਹਨਾਂ ਨੇ ਬਾਏ ਬਾਏ। ਜਾਣ ਲੱਗੇ Majithia ਸਾਹਿਬ ਗੇਟ ਦੇ ਅੰਦਰ ਬਾਹਰ ਖਲੋ ਕੇ ਟਾਟਾ ਕਰਕੇ ਮੁੱਛਾਂ ਨੂੰ ਵੱਟ ਦੇ ਕੇ ਤੇ ਫਿਰ ਜਾ ਕੇ ਗੱਡੀ 'ਚ ਬੈਠ ਕੇ ਚਲੇ ਗਏ।
ਬਿਕਰਮ Majithia ਨੂੰ ਲੈ ਕੇ ਪਹੁੰਚੇ, ਕੀ ਗੱਲਬਾਤ ਹੋਈ ਹੈ ਜੀ ਅੰਦਰ?
ਹਾਂਜੀ, ਨਾਲ ਹੀ ਰਹੇ ਨੇ।
ਤੇ ਕੀ ਗੱਲਬਾਤ ਹੋਈ ਹੈ?
ਰਹੇ ਨੇ ਘੰਟੇ ਦੋ ਘੰਟੇ ਦਾ ਟਾਈਮ ਤੇ ਲੱਗਾ।
ਘੰਟਾ ਡੇਢ। ਕੀ ਕਰਦੇ ਕੀ ਰਹੇ ਹੋ? ਕੋਈ ਇੱਥੇ ਕੋਈ ਚੀਜ਼ ਤੇ ਮਾਰਦੇ ਰਹੇ ਜਿਹੜੀ ਵਿਜੀਲੈਂਸ
ਜਿਹੜੀ ਟੀਮਾਂ ਪਹੁੰਚੀ, ਕੀ ਕੀਤਾ ਉਹਨਾਂ ਨੇ? ਫੁੱਲ ਅਪਲਾਈ ਕੀਤੀ?
ਹਾਂਜੀ, ਤਲਾਸ਼ੀ ਕੀਤੀ ਤੇ ਪਰ ਕੁਝ ਮਿਲਿਆ ਨਹੀਂ ਤੇ ਦਸਤਾਵੇਜ਼ ਵੇਖੇ ਉਹਨਾਂ ਨੇ, ਡਾਕੂਮੈਂਟ ਕੋਈ, ਪਰ ਕੁਝ ਨਹੀਂ ਮਿਲਿਆ ਤੇ ਇਸ ਕਰਕੇ ਚਲੇ ਗਏ।
ਇੱਕ ਕਹਿੰਦੇ ਪੇਂਟਰ ਪਿਆ ਸੀ ਅੰਦਰ ਤੇ ਲੈਪਟਾਪ ਪਿਆ ਸੀ।
ਨਹੀਂ ਜੀ, ਕੱਖ ਨਹੀਂ ਹੈਗਾ।
ਲੈ ਕੇ ਆਏ ਜੀ?
ਕੁਝ ਨਹੀਂ ਹੈਗਾ, ਉਹ ਬਾਹਰੋਂ ਉਹਨਾਂ ਨੇ ਆਪਣਾ ਲਿਆਂਦਾ।
ਆਪਣਾ ਲੈ ਕੇ ਆਏ ਸਰ।
ਵਿਕਰਮ ਜੀ ਨਾਲ ਤੁਹਾਡੀ ਗੱਲ ਹੋਈ, ਕੀ ਕਹਿੰਦੇ ਸੀਗੇ?
ਚੜ੍ਹਦੀ ਕਲਾ ਦੇ ਮੈਸੇਜ ਦਿੱਤਾ। ਹਾਂਜੀ।
ਪੱਗ ਬੰਨੀ ਸੀਗੀ, ਟੌਰ ਪੂਰਾ ਸੀਗਾ ਜੀ?
ਹਾਂਜੀ, ਪੱਗ ਬੰਨੀ ਸੀ ਭਾਜੀ।
ਟੌਰ ਪੂਰਾ ਸੀਗਾ, ਪਹਿਲੇ ਵਾਲਾ ਸੀਗਾ?
ਪੂਰਾ ਹੀ ਜੀ।
ਇਹ ਸਾਰਿਆਂ ਤੋਂ ਕਰਾਏ ਨੇ। ਹਾਂ, ਧੱਕੇ ਧੱਕੇਸ਼ਾਹੀ ਸਾਰੀ ਜਗ੍ਹਾ ਚੱਲ ਰਹੀ ਹੈ, ਇਹ ਸਾਰਿਆਂ ਨੂੰ ਪਤਾ ਹੈ।